ਆਹੋ, ਗੱਲ ਸੁਣ।
ਉਹ ਪੈ ਜਾਣ ਦੇ।
ਪੈ ਜਾਣ ਦੇ, ਰੋਟੀ ਦੀ ਬੁਰਕੀ ਨਹੀਂ ਖਾਣੀਗੀ? ਨਾ ਤਾਂ ਤੂੰ ਰਾਤ ਘਰੇ ਵੜਿਆ, ਸਾਰੀ ਰਾਤ ਮੈਂ ਡੀਕੀ ਗਈ ਆ। ਫੋਨ ਕਰਿਆ, ਤੂੰ ਫੋਨ ਨਹੀਂ ਚੱਕਿਆ। ਕਿੱਥੇ ਸੀਗਾ ਤੂੰ?
ਮੈਂ ਉੱਥੇ ਸੀਗਾ ਬਬਲੂ ਕੋਲ।
ਉਹਦਾ ਖਹਿੜਾ ਨਾ ਛੱਡੀ ਤੂੰ, ਉਹ ਤਾਂ ਤੇਰੀਆਂ ਜੜਾਂ 'ਚ ਬਹਿ ਗਿਆ। ਹੁਣ ਟੁੱਕ ਦੀ ਬੁਰਕੀ ਖਾਣੀ ਆ ਕਿ ਨਹੀਂ ਖਾਣੀ?
ਮੈਨੂੰ ਭੁੱਖ ਨਹੀਂ ਹੈਗੀ, ਮੈਂ ਖਾ ਲਈ।
ਕਿੱਥੇ ਖਾ ਲਈ ਤੂੰ?
ਉੱਥੇ ਹੀ ਬਬਲੂ ਵੀ ਖਾ ਲਈ।
ਆਹੋ, ਬਬਲੂ ਦਾ ਤਾਂ ਪਤਾ ਹੀ ਹੈ ਮੈਨੂੰ, ਕਿਹੜੇ ਪਰੌਂਠੇ ਖਵਾਉਂਦਾ ਤੈਨੂੰ। ਆ ਅੱਗ ਸਵਾਹ ਖਵਾਈ ਹੋਣੀ ਆ ਰਾਤ ਵੀ ਤੇ ਹੁਣ ਵੀ ਖਵਾ ਕੇ ਭੇਜਤਾ ਤੈਨੂੰ।
ਮਾਂ ਬੱਸ ਕਰ, ਤੜਕੀ ਕਿਉਂ ਬੋਲਣ ਲੱਗ ਜਾਂਦੀ ਆ? ਹੁਣ ਤਾਂ ਆਇਆ ਮੈਂ, ਜਿਹੜਾ ਹੈਗਾ ਸਰੂਰ ਉਹ ਤੂੰ ਲਾ ਦੇਂਗੀ, ਪੈ ਜਾਣ ਦੇ ਮੈਨੂੰ।
ਹੋਰ ਕੋਈ ਕੰਮ ਨਹੀਂ ਆ? ਪਹਿਲਾਂ ਤੇਰੇ ਪਿਓ ਨੇ ਆਹ ਕੰਮ ਫੜਿਆ ਸੀ। ਸ਼ਰਮ ਮੰਨ ਲੈ, ਹਜੇ ਸਾਲ ਨਹੀਂ ਹੋਇਆ ਉਹਨੂੰ ਮਰੇ ਨੂੰ, ਉਹੀ ਲੱਛਣ ਤੂੰ ਫੜ ਲਏ। ਨਾ ਲੋਕ ਕੀ ਕਹਿੰਦੇ ਹੋਣਗੇ ਵੀ ਜਮਾ ਪਿਓ ਵਰਗਾ ਨਿਕਲਿਆ ਇਹ ਤਾਂ।
ਉਹ ਲੋਕਾਂ ਦਾ ਕਿਹੜਾ ਮੂੰਹ ਫੜਿਆ ਵਾ ਫਿਰ, ਕਹਿੰਦੇ ਰਹਿੰਦੇ ਨੇ ਲੋਕ ਤਾਂ। ਹੁਣ ਲੋਕਾਂ ਦੇ ਹਿਸਾਬ ਨਾਲ ਥੋੜੀ ਚੱਲਿਆ ਜਾਂਦਾ।
ਆ ਤੇਰੀਆਂ ਕਰਤੂਤਾਂ ਕਰਕੇ ਨਾ ਤੇਰੇ ਨਾਨਕਿਆਂ ਨੇ ਵਰਤਣਾ ਛੱਡਤਾ ਮੇਰੇ ਨਾਲ। ਨਾਲੇ ਤੇਰੀ ਮਾਸੀ ਦਾ ਫੋਨ ਆਇਆ ਸੀ, ਉਹਦੇ ਜਮਾਈ ਤੋਂ ਵੀ ਪੈਸੇ ਮੰਗ ਕੇ ਖਾ ਗਿਆ ਤੂੰ।
ਓਏ ਉਹੀ ਭਕਾਈ ਮਰੀ ਜਾਂਦੀ ਆ ਮਾਸੀ ਤਾਂ, ਉਹਨੂੰ ਪੂਰੀ ਗੱਲ ਦੇ ਨਹੀਂ ਪਤਾ। ਜਦੋਂ ਪੈਸੇ ਮੰਗ ਕੇ ਆ ਗਿਆ, ਉਹਦੇ ਪ੍ਰਾਹੁਣੇ ਦੇ ਕਿਹੜਾ ਕਾਰੋਬਾਰ ਚੱਲਦਾ ਦੱਸ ਕੋਈ? ਭੁੱਕੀ ਮੰਗਾਈ ਸੀ ਉਹਨੇ ਮੈਥੋਂ, ਉਹਦੇ ਪੈਸੇ ਮੰਗੇ।
ਵੇ ਉਹਦਾ ਪ੍ਰਾਹੁਣਾ ਤਾਂ ਗਿੱਲੇ ਗੋਹੇ ਤੇ ਪੈਰ ਨਹੀਂ ਧਰਦਾ। ਆਹ ਸਾਰੇ ਲੱਛਣ ਪੁੱਠੇ ਤੂੰ ਹੀ ਕਰਦਾ। ਪਹਿਲਾਂ ਤਾਂ ਫਤਿਹ ਤੂੰ ਸਾਰਾ ਪਿੰਡ ਮੰਗ ਮੰਗ ਖਾ ਲਿਆ, ਹੁਣ ਤੂੰ ਰਿਸ਼ਤੇਦਾਰੀਆਂ 'ਚ ਤਾਂ ਛੱਡ ਦੇ ਮੈਨੂੰ ਭੰਡਣਾ।
ਮੈਂ ਕਿਸੇ ਤੋਂ ਨਹੀਂ ਭੰਡਿਆ ਹੈਗਾ, ਉਹੀ ਸਾਲੇ ਭਕਾਈ ਮਰੀ ਜਾਂਦੇ ਨੇ, ਮੇਰੇ ਮੂੰਹ ਤੇ ਲਿਆ। ਨਾਲੇ ਜੇ ਮੈਂ ਤੈਨੂੰ ਭੁੱਕੀ ਖਾਂਦਾ ਦਿਖਿਆ ਤਾਂ ਫੇਰ?
ਨਾ ਕਿਹਨੂੰ ਕਿਹਨੂੰ ਭਾਈ ਮੂੰਹ ਤੇ ਲਿਆਵਾਂ? ਕਹਿੰਦੇ ਹੁੰਦੇ ਆ ਨਾ, ਘਰੇ ਤਾਂ ਮਗਰੋਂ ਪਤਾ ਲੱਗਦਾ, ਬਾਹਰ ਪਤਾ ਲੱਗਦਾ ਹੁੰਦਾ ਕਰਤੂਤ ਦਾ ਪਹਿਲਾਂ।
ਬਾਹਰਲੇ ਤਾਂ ਮੈਂ ਤਾਂ ਉਹੀ ਉਹ ਕਰੀ ਜਾਂਦੇ ਨੇ, ਹੁਣ ਮੇਰੇ ਤੇ ਲਾ ਲਾ ਤੂੰ, ਉਹੀ ਲੱਗੀ ਜਾਂਦੇ ਨੇ। ਹੁਣ ਉਹਨਾਂ ਦੇ ਪ੍ਰਾਹੁਣੇ ਦਾ ਜੇ ਤੈਨੂੰ ਮੈਂ ਖਾਂਦਾ ਪੀਂਦਾ ਦਿਖਿਆ ਤਾਂ ਹੁਣ ਆਹ ਤੁਹਾਡੇ ਸਾਹਮਣੇ ਥੋੜੀ ਖਾਊਗਾ ਉਹ ਭੁੱਕੀ।
ਤੂੰ ਰਹਿਣ ਦੇ ਪੁੱਤ, ਆਪਾਂ ਕਿਸੇ ਤੋਂ ਕੀ ਲੈਣਾ, ਤੂੰ ਸੰਭਲ ਜਾ। ਮੈਂ ਤੈਨੂੰ ਕਹੀ ਜਾਂਦੀ ਆ, ਜੇ ਤੇਰੇ ਆਹੀ ਲੱਛਣ ਰਹੇ ਨਾ, ਕਿਸੇ ਨੇ ਕੁੜੀ ਨਹੀਂ ਦੇਣੀ ਤੈਨੂੰ। ਤੁਰਿਆ ਫਿਰੀ ਇੱਥੇ ਡਿਪਕ ਡਿਪਕ ਕਰਦਾ।
ਅਹ ਕੁੜੀ ਕਿਸੇ ਨੇ ਲਿਆਉਣੀ ਵੀ ਕੀ ਕਰਨੀ ਹੈ?
ਕਿਉਂ?
ਐਸ਼ ਕਰਨੀ ਆ ਮੈਂ ਤਾਂ।
ਅੱਛਾ, ਮੇਰਾ ਨਾ ਸੋਚੀ। ਪਹਿਲਾਂ ਤਾਂ ਮੈਂ ਮਰ ਗਈ ਤੇਰੇ ਮੂੰਹ ਕੰਨੀ ਝਾਕਦੀ ਵੀ ਚੱਲ ਮੇਰਾ ਪੁੱਤ ਗੱਭਰੂ ਹੋਇਆ, ਚੱਲ ਜੂਨ ਸੁਧਰ ਜੂ ਮੇਰੀ, ਚੱਲ ਪਿਓ ਦਾ ਕੀ ਹੈ, ਤਾਂ ਜਿਹੋ ਜਿਹਾ ਹੈਗਾ ਹੈਗਾ। ਹੁਣ ਤੂੰ ਮੈਨੂੰ ਆਹ ਦਿਨ ਦਿਖਾਈ ਜਾਂਦਾ, ਮੇਰੇ ਤਾਂ ਉਹੀ ਗੱਲ ਖੂਹ ਖਾਤਾ ਨਹੀਂ ਚੱਲਦਾ ਮੈਨੂੰ ਤਾਂ।
ਹੋ ਗਿਆ ਮਾਮਲਾ ਲੈਕਚਰ, ਸਾਰਾ ਦਿਨ ਲੈਕਚਰ ਨਹੀਂ ਦੇਣੋਂ ਹਟਦੀ, ਫੇਰ ਕਹਿੰਦੀ ਲੈ ਮੈਂ ਘਰੇ ਨਹੀਂ ਖੜਦਾ। ਹੋਰ ਮੈਂ ਕੀ ਕਰਾਂ?
ਜੇ ਦੋ ਮਿੰਟ ਮੇਰੀ ਗੱਲ ਬਹਿ ਕੇ ਸੁਣੇ ਤਾਂ ਲੈਕਚਰ ਨਾ ਦੇਵਾਂ। ਜਦੋਂ ਆਉਣਾ ਹੈ, ਤੈਨੂੰ ਸੁਰਤ ਨਹੀਂ ਹੁੰਦੀ। ਮੈਂ ਰੋਟੀਆਂ ਪਕਾ ਕੇ ਰੱਖ ਲੈਨੀ ਆ, ਉਹ ਮੈਂ ਜੇਕਰ ਚੱਕ ਕੇ ਦਾਣੇ ਵਾਲੀ ਚ ਪਾ ਦਿੰਨੀ ਆ। ਕੀ ਕਰਾਂ ਫਿਰ ਮੈਂ? ਨਾ ਮੇਰੇ ਬੁਰਕੀ ਲੰਘਦੀ ਐ।
ਫਿਰ ਮੈਂ ਤਾਂ ਨਹੀਂ ਕਿਹਾ ਤੈਨੂੰ ਵੀ ਰੋਟੀਆਂ ਲਗਾ ਕੇ ਰੱਖਿਆ ਕਰ, ਜੇ ਮੈਨੂੰ ਲੋੜ ਹੋਊ ਮੈਂ ਖਾ ਲੂੰਗਾ।
ਚੱਲ ਭਾਈ ਤੇਰੀ ਮਰਜ਼ੀ ਆ, ਮੈਂ ਤਾਂ
ਨਾਲੇ ਨਾ ਫਿਕਰ ਨਾ ਕਰਿਆ ਕਰ ਮਾਮੇ ਮੂਮੇ ਦੀ, ਆਪਣਾ ਸਰਦਾ ਗਾ, ਸਰ ਜੂਗਾ, ਗੱਡੀ ਨਹੀਂ ਖੜੀ ਹੈਗੀ ਉਹਨਾਂ ਬਿਨਾਂ।
ਆਹੋ ਭਾਈ, ਤੇਰਾ ਤਾਂ ਸਰ ਜੂਗਾ, ਤੇਰਾ ਤਾਂ ਸਭ ਬਿਨਾਂ ਸਰ ਜੂ।
ਹਾਂ,
ਤੂੰ ਤਾਂ ਮੈਥੋਂ ਬਿਨਾਂ ਵੀ ਸਾਰ ਲੈਨਾ, ਮੇਰੀ ਫਿਕਰ ਨਹੀਂ ਕਰਦਾ ਵੀ ਮਾਂ ਮੇਰੀ ਡੀਕਦੀ ਹੋਊ ਮੈਨੂੰ।
ਹੁਣ ਮੈਂ ਪੈਣ ਦੇਵੇਂਗੀ ਜਾਂ ਨਾ? ਹਟਦੀ ਨਹੀਂ ਹੈਗੀ ਤੂੰ ਵੀ, ਬਸ ਕਿਚ ਕਿਚ।